ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਝਾਲ ਵਾਲੇ ਕੋਠੇ ਜੀ, ਭਗਤਪੁਰਾ ਮੌੜ ਤੇ ਜ਼ਿਲ੍ਹੇ ਬਰਨਾਲੇ ਦਾ ਪਿੰਡ ਆ ਜੀ, ਤਹਿਸੀਲ ਤਪੇ ਦਾ ਪਿੰਡ ਆ ਜੀ। ਤੁਹਾਨੂੰ ਛੋਟੇ ਜਿਹੇ ਫਾਰਮ ਦੇ ਵਿੱਚੋਂ ਤਿੰਨ ਵਹਿੜਾਂ ਕਵਰ ਕਰਕੇ ਦੇਵਾਂਗੇ ਤੇ ਛੋਟਾ ਜਿਹਾ ਫਾਰਮ ਆ ਬਾਈ ਦਾ, ਮਿੰਨੀ ਫਾਰਮ ਆਪਾਂ ਕਹਿ ਸਕਦੇ ਹਾਂ ਜੀ। ਤੇ ਚੰਗੇ ਦੁੱਧ ਵਾਲੀਆਂ ਤੁਹਾਨੂੰ ਤਿੰਨ ਵਹਿੜਾਂ ਘਰ ਦੀਆਂ ਜਮਾ ਲੋਕਲ ਵੀਡੀਓ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਕੱਲੀ ਕੱਲੀ ਬਾਰੇ ਡਿਟੇਲ ਪੁੱਛ ਕੇ ਦੱਸਾਂਗੇ। ਤੇ ਤਿੰਨ ਹੀ ਗੱਭਣਾਂ ਜੀ ਤੇ ਤਿੰਨ ਹੀ ਪ੍ਰੋਪਰ ਬਰੀਡ ਦੇ ਵਿੱਚ ਆ। ਆ ਜਾ ਵੀਰੇ ਇੱਥੇ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ?
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ। ਠੀਕ ਆ ਬਾਈ ਜੀ, ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਜੀ ਮੇਰਾ 98799 06970।
ਪਿੰਡ ਜੀ ਝਾਲ ਵਾਲੇ ਕੋਠੇ ਵੀ ਕਹਿੰਦੇ, ਨੇੜੇ ਆਪਣੇ
ਭਗਤਪੁਰਾ ਮੌੜ, ਚਾਲ ਵਾਲੇ ਕੋਠੇ ਵੀ ਕਹਿੰਦੇ ਜੀ। ਨੇੜੇ ਆਪਣਾ ਦਾਣਾ ਮੰਡੀ ਵਾਲੇ ਕੱਚੇ ਰਾਹ ਤੇ ਘਰ ਆ ਜੀ।
ਕੱਚੇ ਰਾਹ ਤੇ ਸਹਿਣੇ ਤੋਂ ਆਉਂਦਾ ਜਿਹੜਾ ਗਿੱਲ ਕੋਠਿਆਂ ਤੋਂ, ਤੇ ਨੇੜੇ ਆਪਣੇ ਬਰਨਾਲਾ ਆ ਗਿਆ, ਜ਼ਿਲ੍ਹਾ ਵੀ ਬਰਨਾਲਾ, ਤਹਿਸੀਲ ਤਪਾ।
ਹਾਂਜੀ ਹਾਂਜੀ ਹਾਂਜੀ, ਸਹਿਣੇ ਤੋਂ। ਹਾਂਜੀ ਹਾਂਜੀ, ਸਹਿਣਾ ਤਪਾ ਜੀ, ਬਲਾਕ ਸਹਿਣਾ।
ਓਕੇ ਜੀ, ਬਾਕੀ ਬਲਾਕ ਸਹਿਣਾ। ਤੇ ਬਾਈ ਫਿਰ ਚੰਗਾ ਕੰਮ ਕਾਰ ਆ ਪਸ਼ੂਆਂ ਦਾ, ਤੇ ਹੁਣ ਫਿਰ ਕਿਉਂ ਵਿਕਾਊ ਕਰਤੀਆਂ ਵਿੱਚੋਂ ਤਿੰਨ?
ਹਾਂਜੀ ਹਾਂਜੀ ਹਾਂਜੀ, ਵਧੀਆ ਜੀ। ਇਹਦਾ ਬਸ ਜੀ ਥਾਂ ਦੀ ਤੰਗੀ ਆ ਥੋੜੀ ਜਿਹੀ ਬਾਈ।
ਥਾਂ ਦੀ ਵੀ ਤੰਗੀ ਹੈ ਤੇ ਇੱਕ ਪਰ ਪਸ਼ੂ ਕਾਫੀ ਤਿਆਰ ਹੋ ਗਿਆ ਨਾ ਵਿੱਚੋਂ।
ਹਾਂਜੀ, ਉਧਰ ਜੀ ਗਾਂਆਂ ਬਹੁਤ ਸੂਣ ਵਾਲੀਆਂ ਜੀ ਹੁਣ।
ਤੇ ਦੁੱਧ ਦਾ ਮਾੜਾ ਜਿਹਾ ਦੱਸ ਦੀ ਕਿਵੇਂ ਰਹਿੰਦਾ ਦੁੱਧ ਦਾ ਕੰਮ?
ਦੁੱਧ ਜੀ ਪੂਰਾ ਵਧੀਆ ਕੰਮ।
ਪੂਰਾ ਵਧੀਆ ਰਹਿੰਦਾ, ਬਚਦੇ ਆ 4 ਰੁਪਏ ਕਿ ਐਵੇਂ ਕਹਿੰਦੇ?
ਹਾਂਜੀ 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 ਹਾਂਜੀ, ਵੱਜ ਵਧੀਆ ਬਾਗ।
ਠੀਕ ਆ, ਪਰ 4 ਵਜੇ ਉੱਠਣਾ ਪੈਂਦਾ ਹਨਾ, ਸਮਾਈ ਬਹੁਤ ਪੈਂਦੀ ਆ।
ਹਾਂਜੀ ਹਾਂਜੀ ਬਾਈ, ਸੁਨੇਹਾ ਉੱਠਣਾ ਪੈਂਦਾ।
ਬਾਈ ਕਹਿੰਦਾ ਆਫ ਕੈਮਰਾ ਵੀ ਗੱਲ ਹੋਈ ਆ ਵੀ ਇਸੇ ਕਰਕੇ ਪਸ਼ੂ ਵੇਚ ਰਹੇ ਆ।
ਹਾਂਜੀ। ਹੂੰ ਹੂੰ
ਤੇ ਵੀਰੇ ਅੱਜ ਫਿਰ ਕਿੰਨੀਆਂ ਤਿੰਨ ਦਿਖਾ ਰਹੇ ਆ?
ਤਿੰਨ ਨੇ ਬਾਈ ਬੜਾ।
ਤਿੰਨ ਦਿਖਾ ਰਹੇ ਆ ਤੇ ਹੈ ਪ੍ਰੋਪਰ ਬਰੀਡ ਵਾਲੀਆਂ।
ਹਾਂ ਹਾਂ ਬਾਈ, ਪ੍ਰੋਪਰ ਹੈ ਜੀ।
ਓਕੇ ਜੀ। ਜਿਹੜੀ ਵੀਰੇ ਆਪਾਂ ਪਹਿਲੇ ਨੰਬਰ ਤੇ ਬੈਠ ਦੇਖੀ ਜਾਂਦੇ ਆ ਡੱਬੀ ਵੱਛੀ, ਕਿਹੜਾ ਸੂਆ ਸੂੰਦੀ ਆ?
ਹਾਂਜੀ ਬਾਈ, ਇਹ ਵੀ ਪਿਓਰ ਦੂਜਾ ਸੂਆ ਹੈ ਬੱਸੀ।
ਦੂਜਾ ਸੂਆ ਸੂੰਦੀ ਆ। ਤੇ ਪਹਿਲੇ ਸੂਏ ਕਿੰਨਾ ਦੁੱਧ ਕੱਢ ਲਿਆ ਫਿਰ?
ਇਹ ਬਾਈ ਪਹਿਲੇ ਸੂਏ ਜਮਾ ਸਾਰਾ ਸੂਆ ਘਰੇ ਚੋਈ ਆ, ਘਰ ਦੀ ਵਹਿੜਾ, 35 ਲੀਟਰ ਦੁੱਧ ਦਿੱਤਾ ਬਾਈ ਇਹਨੇ ਪਹਿਲੇ ਸੂਏ।
35 ਲੀਟਰ। ਤੇ ਦਿਨ ਕਿੰਨੇ ਬਾਕੀ ਆ ਹੁਣ?
ਹਾਂਜੀ, ਦਿਨ ਬਾਈ 2 ਤਰੀਕ ਨੂੰ ਦਿਨ ਪੂਰੇ ਆ ਇਹਨਾਂ ਦੇ।
ਖੋਲੋ ਜਿਹਦਾ ਤੋਰਾ ਕਰਾਈ ਚੈੱਕ, ਫੀਡਿੰਗ ਫੂਡਿੰਗ ਪੂਰੀ। ਤੇ ਆਪ ਕਿਹੜੇ ਦੀ ਆ ਗਈ ਬਾਈ ਇਹ?
ਆਹ ਬਾਈ ਇਹ ਹੈਗੀ ਆ ਸੈਗ ਦੀ ਆ 40 423 ਦੀ।
ਤੇ ਲੱਗਿਆ ਵਾ ਕੀ ਆ ਹੁਣ ਅੱਗੇ?
ਲੱਗਿਆ ਬਾਈ ਹੈਮਰ ਤੋਂ ਗੱਭਣਾ, ਸੈਕਸੜ ਤੋਂ।
ਓਕੇ, ਹੈਮਰ ਤੋਂ ਗੱਭਣਾ, ਚੰਗੇ ਰਿਕਾਰਡ ਵਾਲੀ ਇਧਰ ਹੀ ਲੈ ਚਲੋ ਕੋਈ ਨਹੀਂ। ਤੇ ਚੰਗੇ ਸਾਈਜ਼ ਦੇ ਵਿੱਚ ਆ ਗਈ ਜੀ। ਆਹ ਕਰੋ ਚੈੱਕ, ਬਾਹਰ ਤੁਹਾਨੂੰ ਕੱਢ ਕੇ ਹੁਣ ਦਿਖਾ ਰਹੇ ਆ। ਥਣ ਹਵਾਨਾ ਐਕਸਟਰਾ ਆ ਗਿਆ ਵੱਛੀ ਦਾ। ਤੇ ਰੇਟ ਡਿਟੇਲ ਸਾਰਾ ਕੁਝ ਵੀਡੀਓ ਦੇ ਵਿੱਚ, ਜਿਵੇਂ ਕੰਪੀਟੀਸ਼ਨ ਚ ਵਹਿੜਾਂ ਖੜਦੀਆਂ ਉਸ ਤਰ੍ਹਾਂ ਦਾ ਇਹਦਾ ਹਵਾਨਾ ਜੀ। ਮੋੜ ਲਿਓ ਵੀਰੇ, ਚੰਗੇ ਥਣ ਹਵਾਨੇ ਦੀ ਆਪਾਂ ਇਹਨੂੰ ਕਹਿ ਸਕਦੇ ਹਾਂਗੇ। ਤੇ ਬਾਡੀ weight ਫੁੱਲ ਹੈਗਾ। ਲੈ ਚਲੋ ਜੀ, ਆਹ ਕਰੋ ਜੀ ਚੈੱਕ, ਥਣ ਹਵਾਨੇ ਦੀ ਕੁਆਲਿਟੀ ਕਰੋ ਚੈੱਕ, ਇੱਕ ਨੰਬਰ।
ਆ ਜਾ।
ਰੇਟ ਡਿਟੇਲ ਸਾਰਾ ਕੁਝ ਵੀਡੀਓ ਦੇ ਵਿੱਚ ਹੀ ਹੋਊਗਾ ਜੀ। ਤੇ ਹੁਣ ਕਿੰਨੇ ਦਿਨ ਕੱਟ ਜੂ ਵੀਰੇ ਇਹ?
ਇਹ ਬਾਈ 2 ਤਰੀਕ ਨੂੰ ਦਿਨ ਪੂਰੇ ਉੱਤੇ ਹੀ ਲਊ 2-4 ਦਿਨ।
ਓਕੇ, ਅੱਜ ਹੋ ਗਈ 27, 11ਵੇਂ ਮਹੀਨੇ ਦੀ 27 ਤਰੀਕ ਆ ਜੀ ਤੇ 2025 ਆ।
ਹਾਂਜੀ ਹਾਂਜੀ
ਆ ਦੇ ਕੁਆਲਿਟੀ ਕਰੋ ਚੈੱਕ ਵੱਛੀ ਦੀ, ਇੱਕ ਨੰਬਰ ਕੁਆਲਿਟੀ ਹੈ ਜੀ ਚਾਰ ਚੁਫੇਰੇ ਦੀ। ਤੇ ਕੀ ਡਿਮਾਂਡ ਆ ਗਈ ਵੀਰ ਫਿਰ?
ਡਿਮਾਂਡ ਬਈ ਇਹਦੀ ਦੇਣ ਲੈਣ ਜਾਂ ਮੁੱਲ ਆ 1,30,000 ਰੁਪਿਆ।
1,30,000 ਚੋਂ ਮਾੜਾ ਮੋਟਾ ਮਾਨ ਸਨਮਾਨ।
ਹਾਂ ਜੀ, ਬਾ ਮਾਨ ਤਾਨ ਜੀ ਹੋਊਗਾ।
ਵੱਛੀ ਵੀ ਬਹੁਤ ਚੰਗੀ ਆ ਹਨਾ, ਬਰੀਡਡ ਵੱਛੀ ਹੈਗੀ, ਨੇੜ ਤੋਂ ਲੇਵਾ ਦਿਖਾ ਦਗੇ।
ਪੂਰੀ ਟੌਪ ਦੇ ਬਾਈ ਬਸ 40 ਲੀਟਰ ਦੁੱਧ ਦੇਊਗਾ, 40 ਲੀਟਰ ਦੁੱਧ ਦੇ ਬਾਈ ਇਹ।
ਐਤਕੀ 40 ਲੀਟਰ ਦੇਊਗੀ।
ਹਾਂ ਜੀ ਹਾਂ ਜੀ, ਪਹਿਲੇ ਸੂਏ 30 ਲੀਟਰ 35 ਲੀਟਰ ਦੁੱਧ ਚੋਇਆ।
ਉਹ ਬਾਕੀ ਯਾਰ ਕੁਆਲਿਟੀ ਵਾਲੀ ਆ। ਤੇ ਹੁਣ ਬਾਈ 2 ਨੰਬਰ, ਇਹਦੀ ਕੀ ਡਿਟੇਲ ਆ ਗਈ, ਕਿਹੜਾ ਸੂਆ ਬਾਈ ਹੈਗਾ?
ਇਹ ਬਾਈ ਤੀਜਾ ਸੂਆ ਗਾ।
ਤੀਜਾ ਸੂਆ ਸੂ ਰਹੀ ਆ।
ਹਾਂ ਜੀ,
ਤੇ ਕਿੰਨੇ ਕੁ ਦਿਨ ਬਾਕੀ ਆ ਬਾਈ?
ਇਹ ਇੱਕ ਦਿਨ ਦੀ ਗੱਭਣ ਆ ਬਾਈ ਇਹ ਵੀ।
ਅੱਛਾ, ਇੱਕੋ ਦਿਨ ਦੀ। ਹੁਣ ਕਿੰਨੇ ਕੁ ਦਿਨ ਲੈ ਜੂ ਇਹ ਹੁਣ ਦਾ ਆ?
ਹਾਂ ਇੱਕੋ ਦਿਨ ਬਾਈ, ਉਹਦੇ ਨਾਲੋਂ 2 ਦਿਨ ਵੱਧ ਹੀ ਲਊ ਇਹ।
ਖੋਲੋ ਜੀ। ਕਿੰਨਾ ਦੁੱਧ ਦਿੱਤਾ ਹੋਇਆ, ਸੂਆ ਕਿਹੜਾ?
ਇਹ ਸੂਆ ਬਈ ਪਿਓਰ ਤੀਜਾ ਸੂਆ,
ਤੀਜਾ ਸੂਆ। ਜਾਇਜ਼ ਗੱਲਾਂ ਬਾਈ ਦੀਆਂ ਜਮਾ, ਤੀਜਾ ਸੂਆ ਸੂ ਰਹੀ ਆ ਤੇ ਫੇਸ ਦੀ ਕੁਆਲਿਟੀ ਇੱਕ ਨੰਬਰ। ਤੇ ਦੁੱਧ ਬਾਈ ਕਿੰਨਾ ਦਿੱਤਾ ਹੋਇਆ ਫਿਰ ਦੂਜੇ ਸੂਏ?
30 ਲੀਟਰ ਦੁੱਧ ਚੋਇਆ ਬਾਈ ਇਹਦੇ ਥੱਲੇ।
30 ਲੀਟਰ।
ਹਾਂ ਜੀ,
ਓਕੇ, ਚੰਗੀਆਂ ਬੈੜਾਂ ਚੋਂ ਆ ਗਈ ਜੀ, ਵੱਡੀ ਬੈੜ ਆ ਗਈ। ਆਹ ਦੇਖੋ, ਲੈ ਚਲੋ ਲੰਮੀ ਮਾੜੀ। ਰੇਟ ਡਿਟੇਲ ਇਹਦਾ ਵੀ ਵਿੱਚ ਹੀ ਹੋਊ, ਇਹਦੇ ਵੀ ਹੈਮਰ ਦਾ ਹੀ।
ਇਹਦੇ ਵੀ ਹੈਮਰ ਦਾ ਹੀ ਲੱਗਿਆ ਹੋਇਆ ਬਾਈ, ਸੈਕਸਡ ਲੱਗੇ ਹੋਏ ਆ।
ਓਕੇ ਜੀ। ਤੇ ਬਾਈ ਕੱਦ ਕਾਠ ਕਨੂੰ ਤੇ ਵਜਨ ਕਨੂੰ ਕੋਈ ਕਮੀ ਨਹੀਂ ਹਨਾ ਬੈੜਾਂ 'ਚ, ਫੁੱਲ ਵੱਡੇ ਸਾਈਜ਼ ਦੀਆਂ ਜੀ।
ਹਾਂ ਹਾਂ ਬਾਈ ਪੂਰੀ ਬਾਈ।
ਆਹ ਦੇਖ ਲਓ, ਕੁਆਲਿਟੀ ਚੰਗੀ ਚ ਆਪਾਂ ਇਹਨੂੰ ਕਹਿ ਸਕਦੇ ਹਾਂ। ਓਕੇ, ਥਣਾ ਥੁਣਾ ਦੀ ਓਕੇ ਆ ਬਾਈ?
ਹਾਂ ਹਾਂ ਬਾਈ ਜਮਾ ਓਕੇ।
ਓਕੇ। ਆ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ। ਬਾਕੀ ਮਿੰਨੀ ਫਾਰਮ ਦੇ ਵਿੱਚੋਂ ਆਪਾਂ ਤੁਹਾਨੂੰ ਅੱਜ ਵੀਡੀਓ ਕਵਰ ਕਰਕੇ ਦਿੱਤੀ ਹੈਗੀ ਤੇ ਬਰੀਡ ਬਾਰੇ ਬਾਈ ਪੂਰੀ ਜਾਣਕਾਰੀ ਰੱਖਦਾ। ਚੰਗੇ ਸੀਮਨ ਭਰਾ ਕੇ ਫੇਰ ਬਾਈ ਦੀਆਂ ਬੈੜਾਂ ਤਿਆਰ ਕੀਤੀਆਂ ਹੋਈਆਂ। ਆਹ ਦੇਖੋ ਜੀ, ਥਣ ਹਵਾਨੇ ਦੀ ਪੂਰੀ ਚੰਗੀ ਆਪਾਂ ਇਹਨੂੰ ਕਹਿ ਸਕਦੇ ਹਾਂਗੇ। ਤੇ ਬਾਈ ਇਹਦੀ ਕੀ ਡਿਮਾਂਡ ਆ ਗਈ ਫਿਰ?
ਇਹਦੀ ਡਿਮਾਂਡ ਬਾਈ ਬਾਹਰ ਫਿਕਸ ਰੇਟ ਹੀ ਆ ਬਸ, ਮਾਨਤਾ ਨਹੀਂ ਹੋਊ 95,000 ਰੁਪਿਆ।
ਜਾਇਜ਼ ਗੱਲ ਆ ਯਾਰ ਜਮਾ, ਅੱਜ ਨਾ ਤੁਹਾਡੀ ਮੰਗ ਪੂਰੀ ਕਰਤੀ ਆ ਜਿਹੜੇ ਭੈਣ ਭਰਾ ਕਹਿੰਦੇ ਆ ਵੀ ਚੰਗੀ ਵੱਛੀ ਲੈਣੀ ਅਸੀਂ, ਚੰਗੀਆਂ ਬੈੜਾਂ ਲੈਣੀਆਂ।
ਹਾਂ ਜੀ, ਬਸ ਚੰਗੀਆਂ ਜੀਆਂ ਜੀ ਇਹ ਫਿਰ।
ਤੇ ਬਾਈ ਜਿਹੜੀ ਹੁਣ ਲਾਸਟ ਤੇ ਆਪਾਂ ਵੱਡੇ ਕੱਦ ਕਾਠ ਦੀ ਦੇਖੀ ਜਾਂਦੇ ਆ ਤੇ ਰੇਲ ਗੱਡੀ ਦੇ ਡੱਬੇ ਜਿੱਡੀ ਆਪਾਂ ਇਹਨੂੰ ਕਹਿ ਸਕਦੇ ਆ ਬੈੜ ਨੂੰ ਹਨਾ।
ਹਾਂਜੀ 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 ਹਾਂ।
ਬਾਈ ਕਿਹੜਾ ਸੂਆ ਇਹ?
ਇਹ ਵੀ ਬਾਈ ਤੀਜਾ ਸੂਆ ਜੀ ਪਿਓਰ।
ਤੀਜਾ ਸੂਆ ਆ ਗਈ। ਤੇ ਕਿੰਨੇ ਕੁ ਦਿਨ ਬਾਕੀ ਆ?
ਇਹਦੇ ਬਾਈ ਹਜੇ 12-13 ਦਿਨ ਬਾਕੀ ਆ।
12 ਤੋਂ 13 ਦਿਨ ਬਾਕੀ।
ਹਾਂਜੀ, ਇਹਦਾ ਜੀ 35 ਲੀਟਰ ਦੇ ਕਰੀਬ ਦੁੱਧ ਦਿੱਤਾ ਗਿਆ।
ਕਿੰਨਾ ਦੁੱਧ ਦਿੱਤਾ ਹੋਇਆ ਬਾਈ? 35 ਲੀਟਰ। ਸੂਆ ਕਿਹੜਾ ਐਤਕੀ ਇਹ?
ਹਾਂ ਚੋਈ ਆ ਤੀਜਾ ਜੀ।
ਤੀਜੇ। ਖੋਲੋ ਜੀ ਇਹਨੂੰ ਵੀ ਤੋਰਾ ਕਰਾ ਕੇ ਚੈੱਕ। ਕਿੰਨੇ ਦਿਨ ਦੱਸਿਆ ਸੀ?
ਇਹਦੇ ਜੀ ਆਉਣ ਵਾਲੀ 12 ਤਰੀਕ ਨੂੰ ਦਿਨ ਪੂਰੇ ਹੋਣਗੇ, ਦਿਨ ਉੱਤੇ ਹੀ ਲਊ ਇਹ 5-4।
ਤੇ ਬਾਕੀ ਦਾ ਯਾਰ ਜੇ ਲੰਬਾਈ ਲੰਬੂਈ ਇਹਦੀ ਚੈੱਕ ਕਰਨ ਲੱਗ ਜੀਏ, ਫੀਤਾ ਚੱਕ ਕੇ ਹਨਾ, ਐਕਸਟਰਾ ਹੀ ਆ ਸਭ ਕੁਝ।
ਹਾਂ ਜੀ, ਇਹ ਬਹੁਤ ਜ਼ਿਆਦਾ ਹੈ ਜੀ।
ਤੇ ਬਾਈ ਇਹ ਕਿਹੜੇ ਦੀ ਆ ਗਈ ਆਪ?
ਇਹ 40 420 ਦੀ ਆ, ABS ਦੀ ਆ।
ਤੇ ਅੱਗੇ ਕੀ ਲੱਗਿਆ ਵੀਰੇ ਇਹਦੇ?
ਅੱਗੇ ਹੀ ਹੈਮਰ ਹੀ ਲੱਗੇ ਹੋਏ ਸਾਰਿਆਂ ਦੇ, ਸੈਕਸਡ ਲਵਾਏ ਹੋਏ ਬਾਈ।
ਹੈਮਰ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ ਤੁਸੀਂ ਕਿੱਡੀ ਆ, ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ ਤੇ ਕਮਾਲ ਕਰ ਦੇਣੀ ਹੈ ਜਿੱਦੇ ਬੈੜ ਨੇ ਤਿਆਰ ਹੋਣਾ ਹਨਾ।
ਇਹਦਾ ਬਾਈ ਕੱਚੀ ਦਾ ਮੁੱਲ ਆ, ਜਿੱਦੇ ਤਿਆਰ ਹੋ ਗਈ ਅਸੀਂ 1.5 ਤੋਂ ਬਾਹਰ ਜਾਣੀ ਆ ਸਰ।
ਓਕੇ, ਹੁਣ ਫਿਰ ਦੱਸ ਦੇ ਇਹਦਾ ਮੁੱਲ ਕੀ ਜਾਇਜ਼ ਆ।
ਇਹ ਮੁੱਲ ਜਾਇਜ਼ ਜਿਹਾ ਹੀ ਆ ਇਹਦਾ ਬਸ 1,10,000 ਰੁਪਈਆ।
1,10,000 ਰੁਪਏ ਜਮਾਂ ਹੀ ਰੇਟ ਯਾਰ ਜਾਇਜ਼ ਆ।
ਹਾਂ ਜੀ, ਕੱਚੀ ਦਾ ਮੁੱਲ ਆ ਬਾਈ ਬਸ ਅੱਜ ਦੀ ਘੜੀ ਇਹ।
ਵੱਡੀ ਵੱਛੀ ਆ ਗਈ, ਐਕਸਟਰਾ ਕੱਦ ਦੇ ਵਿੱਚ ਆ ਗਈ, ਐਕਸਟਰਾ ਦੇ ਵਿੱਚ।
ਤੇ ਸ਼ੌਂਕ ਤੁਹਾਡਾ ਅੱਜ ਪੂਰਾ ਕਰਤਾ, ਨਾਲੇ ਚੰਗੀਆਂ ਵਹਿੜਾਂ ਦਿਖਾਉਣ ਦਾ ਤੇ ਨਾਲੇ ਤੁਹਾਡਾ ਲੈਣ ਵਾਲਾ ਸ਼ੌਂਕ ਅੱਜ ਪੂਰਾ ਹੋ ਜਾਣਾ। ਜਿਹੜੇ ਭੈਣ ਭਰਾ ਨੇ ਘਰ ਤੋਂ ਵਹਿੜ ਦੀ ਮੰਗ ਕਰਦੇ ਹੋ ਨਾ ਤੁਸੀਂ, ਤੁਹਾਨੂੰ ਉਹੋ ਜਿਹੀਆਂ ਤਿੰਨੇ ਨਾਲੇ ਇੱਕ ਇੱਕ ਤੋਂ ਇੱਕ ਵੱਧ ਕੇ ਕਵਰ ਕਰਕੇ ਤੇ 1,10,000 ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣੀ ਹੈ। ਚੰਗੀ ਵਹਿੜ ਤੁਹਾਨੂੰ ਕਵਰ ਕਰਕੇ ਤੇ ਤਿੰਨੇ ਹੀ ਵਹਿੜਾਂ ਪੂਰੀਆਂ ਟੌਪ ਦੀਆਂ। ਪਿੰਡ ਹੈਗਾ ਭਗਤਪੁਰਾ ਮੌੜ ਤੇ ਕੱਲੀ ਕੱਲੀ ਦੀ ਤੁਹਾਨੂੰ ਰੇਟ ਡਿਟੇਲ ਪੁੱਛ ਕੇ ਦੱਸਤਾ। ਤੇ ਨੰਬਰ ਬਾਈ ਫੇਰ ਬੋਲ ਦਿਓ।
98799 06970।
06970, ਪਿੰਡ ਭਗਤਪੁਰਾ ਮੌੜ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ। ਜਰੂਰ ਕਰਿਓ ਬਾਈ ਨਾਲ ਸੰਪਰਕ। ਚੰਗੇ ਟੌਪ ਦੇ ਅੱਜ ਤੁਹਾਨੂੰ ਨਗੀਨੇ ਦਿਖਾਤੇ ਆ। ਧੰਨਵਾਦ ਜੀ।